ਅਸਲਾਮ ਵਾਲੇਕਮ ਜੀ ਸਾਡੇ ਕੋਲ ਚੜ੍ਹਦੇ ਪੰਜਾਬ ਤੋਂ ਬੈਠੇ ਪ੍ਰੋਫੈਸਰ ਗੁਰਪ੍ਰਜਨ ਗਿੱਲ ਸਾਹਿਬ ਚੜ੍ਹਦੇ ਪੰਜਾਬ ਚੋਂ ਤੇ ਬਾਈ ਨੇ ਨਾ ਇਹਨਾਂ ਦੀ ਕੋ ਮੈਂ ਗੱਲਾਂ ਸੁਣੀਆਂ ਜੀ ਤੇ ਇਹਨਾਂ ਦੇ ਦਰਸ਼ਨ ਕਰਨ ਆਏ ਆ ਇਹਨਾਂ ਤੋਂ ਕੁਝ ਸਿੱਖਣ ਆਏ ਆ ਜੀ ਸੇ ਅ ਜੀ ਅਸਲਾਮ ਵਾਲੇਕਮ ਸਤਿ ਸ਼੍ਰੀ ਅਕਾਲ ਬਾਕੀ ਸਤਿ ਸ਼੍ਰੀ ਅਕਾਲ ਵੀ ਅਸਲਾਮ ਵਾਲੇਕਮ ਵੀ ਸਾਰਾ ਕੁਝ ਠੀਕ ਤੇ ਸਿੱਖਣ ਸਿਖਾਉਣ ਵਾਲੀ ਖੇਡ ਤਾਂ ਮਿੱਤਰਾ ਕੋਈ ਹੋਰ ਘਰ ਲੱਭ ਲੈ ਮੇਰੇ ਕੋਲ ਤਾਂ ਲੱਭਣਾ ਨਹੀਂ ਹਾਂ ਮੇਰੇ ਕੋਲ ਤਾਂ ਸਿਰਫ ਕਵਨੀਆਂ ਰਵਨੀਆਂ ਜੀਆਂ ਨੇ ਇਵੇਂ ਹੁੰਦਾ ਨਾ ਇੱਕ ਹੁੰਦਾ ਡਾਕਟਰ ਜਿਹੜਾ ਵੈਲ ਕੁਆਲੀਫਾਈਡ ਹੁੰਦਾ ਹੈ ਜਿਹੜਾ ਸੁਪਰ ਸਪੈਸ਼ਲਿਸਟ ਵੀ ਹੁੰਦਾ ਹੈ ਡਾਕਟਰ ਵੀ ਹੁੰਦਾ ਹੈ ਉਹ ਟੈਸਟ ਲਿਖਦਾ ਫਿਰ ਦਵਾਈਆਂ ਦਿੰਦਾ ਹੂੰ ਇੱਕ ਉਹ ਨਬਜ ਦੇਖ ਕੇ ਦਵਾਈ ਦਿੰਦਾ ਇੱਕ ਝੋਲਾ ਛਾਪਉਂਦੇ ਆ ਪਸੀ ਝੋਲਾ ਛਾਪ ਡਾਕਟਰਾਂ ਦੇ ਭਰਾਵਾ ਜ਼ਿੰਦਗੀ ਤੇ ਇਸ ਕਰਕੇ ਸਾਡੇ ਕੋਲ ਤਾਂ ਕੰਮੀਆਂ ਰਵਣੀਆਂ ਹੀ ਨੇ ਜਿਹਨਾਂ ਨੂੰ ਕੰਮ ਦੀ ਕੋਈ ਲੱਭੀ ਤੇ ਰੱਖ ਲਈ ਜੇ ਨਾਲ ਲੱਭੀ ਥੁੱਕ ਨਹੀਂ ਨਾ ਮੈਂ ਜਿੱਦਾਂ ਬਾਈ ਨਾਸਰ ਨੇ ਅੱਗੇ ਤੁਹਾਡਾ ਜ਼ਿਕਰ ਖੈਰ ਕੀਤਾ ਹਾਂ ਮੇਰਾ ਯਾਰ ਹੈ ਵੀਰ ਹਾਂ ਪੁੱਤਰਾ ਪੁੱਤਰਾ ਵੀ ਯਾਰ ਵੀ ਹੈ ਤੇ ਜਿੱਦਾਂ ਉਹਨਾਂ ਨੇ ਮੈਨੂੰ ਦੱਸਿਆ ਨਾ ਤੇ ਮੈਂ ਜਿੱਦਾਂ ਅੱਗੇ ਬੈਠਿਆ ਆਪਾਂ ਗੱਲਾਂ ਕਰਦੇ ਰਹੇ ਕੈਮਰਾ ਤਾਂ ਫੋਨ ਚਲਾਇਆ ਤੇ ਮੇਰਾ ਮਨ ਜਾ ਖੁਸ਼ ਹੋ ਗਿਆ ਮੈਂ ਖਾ ਜੋ ਮੈਂ ਚਾਹੁੰਦਾ ਸੀ ਨਾ ਲੋਕ ਮੈਨੂੰ ਉਹ ਹੀ ਲੱਭਿਆ ਨਹੀਂ ਪਰ ਮੈਂ ਤੈਨੂੰ ਨਹੀਂ ਲੱਭਿਆ ਹਾਂਜੀ ਸੱਚੀ ਗੱਲ ਤੁਹਾਨੂੰ ਦੱਸਦਾ ਮੇਰਾ ਮੁੰਡਾ ਕਹਿੰਦਾ ਵੀ ਜੇ ਤੁਸੀਂ ਲਾਹੌਰ ਗਏ ਤੇ ਅੰਜਮ ਸਰਵਾਂ ਨੂੰ ਨਾ ਵੇਲੇ ਤੇ ਫਿਰ ਲਾਹੌਰ ਜਾਣ ਦਾ ਵੀ ਕੀ ਫਾਇਦਾ ਤੁਹਾਡਾ ਬੇਟਾ ਕਹਿੰਦਾ ਬੇਟਾ ਮੇਰਾ ਕਹਿੰਦਾ ਪੁੱਤ ਪੁਨੀਤ ਹੈ ਮੇਰਾ ਇੱਕੋ ਇੱਕ ਪੁੱਤ ਹੈ ਮੇਰਾ ਉਸਨੇ ਗੱਲ ਮੈਨੂੰ ਆਖੀ ਵੀ ਇੱਕ ਤੁਹਾਡਾ ਨਾਲ ਹੈ ਇੱਕ ਹੋਰ ਨਾਲ ਹੈ ਮੈਨੂੰ ਨਾਂ ਭੁੱਲ ਗਿਆ ਮੈਨੂੰ ਉਹ ਗੋਰਾ ਜਿਹਾ ਮੁੰਡਾ ਜਿਹੜਾ ਪੱਗ ਬੰਨ ਕੇ ਗੱਲ ਕਰਦਾ ਹਜਰਾਤ ਸਾਹਿਬ ਹਾਂ ਹਾਂ ਹਜਰਾ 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 ਦੇ ਭਾਂ ਗੈਬੀ ਪੰਜਾਬੀ ਹਾਂ ਤੇ ਉਹਨੇ ਨਾ ਗੱਲ ਆਖੀ ਕਹਿੰਦਾ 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 ਅਸਲ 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 ਪਾਕਿਸਤਾਨ ਦਾ ਜੰਮਜ਼ਰੋਆ ਨਾਸਰ ਢਿਲੋ ਤੇ ਜੈਪੀ ਹੋਰੀ ਨੇ ਬਾਕੀ ਪਾਕਿਸਤਾਨ ਤਾਂ ਵੱਸੋਂ ਉਥੋਂ ਦੀ ਇਹਨਾਂ ਵਿੱਚ ਜਿਹੜੇ ਜਿਹੜੇ ਦਿਲਾਂ ਨੂੰ ਦਿਲਾਂ ਨਾਲ ਮਿਲਾਉਂਦੇ ਆ ਵਾ ਵਾ ਰੂਹਾਂ ਨੂੰ ਰੂਹਾਂ ਨਾਲ ਸੁਮੇਲ ਕਰਾਉਂਦੇ ਆ ਇੱਕ ਫਸਲ ਹੈ ਪੂਰੀ ਦੀ ਪੂਰੀ ਤੁਹਾਡੇ ਲੋਕਾਂ ਦੀ ਚੰਗੇ ਲੋਕਾਂ ਦੀ ਮੈਂ ਸਮਝਦਾ ਵੀ ਇਹ ਵੀ ਵਧਣਾ ਚਾਹੀਦਾ ਵਾ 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 ਵੀ ਦੀ ਆਪਣੀ ਮਰਜ਼ੀ ਇਹ ਹੈ ਕਿ ਇਹ ਵੀ ਇਸ ਇਸ ਤਰ੍ਹਾਂ ਤੇ ਵਧੇ ਉਧਰ ਵੀ ਵਧੇ ਹਾਂ ਤਾਂ ਕਿ ਜਿਹੜੇ ਬੂਟੇ ਤੇ ਲੱਗ ਰਹੇ ਨੇ ਮੁਹੱਬਤ ਦੇ ਪਾਣੀ ਪਾਉਣ ਵਾਲੇ ਕਿਤੇ ਘਟ ਜਾਣ ਵਾ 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 ਇਹ ਡਰ ਮਾਰਦਾ ਮੈਨੂੰ ਬਹੁਤ ਡਰ ਮਾਰਦਾ ਅਸੀਂ ਸਾਰੇ ਹੈ ਤਾਂ ਇੱਕੋ ਮਿੱਟੀ ਦੇ ਖੜਾਉਣੇ ਆ ਨਾ ਇਹ ਤਾਂ ਹੈ ਨਹੀਂ ਕਿ ਕੋਈ ਮਿੱਟੀ ਫਰਕ ਹੈ ਤੇ ਨਾਲੇ ਜਿਹੜੀਆਂ ਤਾਰਾਂ ਸ਼ਰਨ ਲਾਈਆਂ ਆਪਾਂ ਨੇ ਉਹ ਤੇ ਮੁਲਕਾਂ ਦੀ ਰਾਖੀ ਵਾਸਤੇ ਲਾਈਆਂ ਨਾ ਤੇ ਦੂਸਰੇ ਬੰਨੇ ਆ ਵੀ ਬੰਦੇ ਨਾ ਜਾਣ ਡੰਗਰ ਨਾ ਜਾਣ ਤੇ ਪਰਿੰਦਿਆਂ ਨੂੰ ਤਾਂ ਪਾਸਪੋਰਟ ਦੀ ਲੋੜ ਨਹੀਂ ਵੀਜ਼ੇ ਦੀ ਲੋੜ ਨਹੀਂ ਤੇ ਨਾ ਹੀ ਰੂਹਾਂ ਦੇ ਪਰਿੰਦਿਆਂ ਨੂੰ ਲੋੜ ਹੈ ਹਾਂਜੀ ਜਿਹੜੀ ਪੀੜ ਜਿਗਰਾਮੀ ਬੈਠਿਆ ਲੁਧਿਆਣੇ ਬੈਠਿਆ ਗੁਰਦਾਸਪੁਰ ਬੈਠਿਆ ਮੇਰੇ ਪਿੰਡ ਬੈਠਿਆ ਸ਼ਹਿਰ ਬੈਠਿਆ ਅ ਮੈਂ ਮਹਿਸੂਸ ਕਰ ਸਕਦਾ ਉਹ ਤੁਸੀਂ ਵੀ ਤਾਂ ਉਸੇ ਤਰ੍ਹਾਂ ਮਹਿਸੂਸ ਕਰਦੇ ਹੋ ਇਦਾਂ ਇਸਕਾ ਇਹ ਇਹ ਜਿਹੜੇ ਰਿਸ਼ਤੇ ਨੇ ਨਾ ਉਹ ਉਹ ਰੂਹਾਂ ਦੇ ਰਿਸ਼ਤੇ ਨੇ ਉਹ ਜੂਹਾਂ ਦੇ ਗੁਲਾਮ ਨਹੀਂ ਹੈ ਵਾ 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 ਰੂਹਾਂ ਦਾ ਰਿਸ਼ਤੇ ਹਨ ਜੂਹਾਂ ਦੇ ਗੁਲਾਮ ਜੂਹਾਂ ਦੇ ਗੁਲਾਮ ਕਦੇ ਨਹੀਂ ਹੁੰਦੇ ਮੈਂ ਕੁਰਬਾਨ ਰੂਹਾਂ ਦੇ ਰਿਸ਼ਤੇ ਕਦੇ ਜੁਹਾਂ ਦੇ ਗੁਲਾਮ ਨਹੀਂ ਹੁੰਦੇ ਤੇ ਨਾਲੇ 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 ਕੁਝ ਲੋਕ ਨੇ ਜਿੰਨਾਂ ਧਰਤੀ ਤੇ ਰਾਜ ਕਰਨਾ ਹੁੰਦਾ ਕੁਝ ਲੋਕਾਂ ਨੇ ਮਨਾਂ ਤੇ ਰਾਜ ਕਰਨਾ ਹੁੰਦਾ ਹਾਂ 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 ਉਹ ਸਰੀਲੇ ਲੋਕ ਹੋ ਸਕਦੇ ਨੇ ਉਹ ਰੰਗ ਸਾਜ਼ ਹੋ ਸਕਦੇ ਨੇ ਉਹ ਸ਼ਬਦ ਸਾਧਕ ਹੋ ਸਕਦੇ ਆ ਹੁਣ ਤੁਸੀਂ ਲੱਖ ਲਾਲੋਹਾ ਕੰਡਿਆਲੀਆਂ ਤਾਰਾਂ ਛੱਡ ਕੇ ਮੈਂ ਕਹਿੰਦਾ ਤੁਸੀਂ ਕੰਕਰੀਟ ਦਾ ਜੰਗਲ ਉਸਾਰ ਲਓ ਭਾਵੇਂ ਰਸਤੇ 'ਚ ਮੇਰੇ ਕੋਲ ਮੇਰੇ ਕੋਲ ਉਸਤਾਦ ਨਾਮਨ ਖੋ ਕੇ ਦਿਖਾਓ ਵਾ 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 ਮੇਰੇ ਕੋਲ ਅਮਾਕਬਾਲ ਖੋ ਕੇ ਦਿਖਾਓ ਵਾ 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 ਕੀ ਮੇਰੇ ਕੋਲੋਂ ਤੁਸੀਂ ਫੈਜ਼ ਅਹਿਮਦ ਫੈਜ਼ ਖੋ ਕੇ ਦਿਖਾਓ ਸ਼ਰੀਫ ਗੁੰਜਾਹੀ ਖੋ ਕੇ ਦਿਖਾਓ ਅਹਿਮਦ ਰਾਹੀ ਖੋ ਕੇ ਦਿਖਾਓ ਜਿਹੜੇ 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 ਕੰਮ ਅਸੀਂ ਕਰ ਰਹੇ ਆ ਨਾ ਇਹ ਅੱਜ ਸਾਨੂੰ ਲੱਗਦਾ ਵੀ ਸ਼ੁਗਲ ਮੇਲਾ ਹੀ ਹੈ ਅੱਛਾ ਪਰ ਇਹਦਾ ਅਸਰ ਕਿੱਥੋਂ ਤੱਕ ਜਾ ਕੇ ਪੈਣਾ ਸਦੀਆਂ ਤੱਕ ਪੈਣਾ ਜਿਹੜਾ ਜਾ ਕੇ ਉਸ ਉਹ ਉਹ ਅਸੀਂ ਮਿੰਡ ਨਹੀਂ ਸਕਦੇ ਅੱਜ ਨਹੀਂ ਮਿੰਡ ਸਕਦੇ ਤੁਸੀਂ ਵੇਖੋ ਕਿ ਜਿਨ੍ਹਾਂ ਨੇ ਪਹਿਲਾ ਇਸ ਧਰਤੀ ਤੇ ਪਹਿਲਾ ਕੋਈ ਸੁਪਨਾ ਵੇਜਿਆ ਕਿ ਅਸੀਂ ਅਨਾਜ ਪੈਦਾ ਕਰਨਾ ਹੈ ਕਿੰਨੇ ਜੰਗਲ ਘੁੰਮੇ ਹੋਣਗੇ ਕਿੰਨਿਆਂ ਲੋਕਾਂ ਨੂੰ ਵੇਖਿਆ ਹੋਏਗਾ ਕਿ ਇਹ ਪੰਛੀ ਕੀ ਖਾਂਦੇ ਨੇ ਇਹ ਦਾਣੇ ਕਿੱਥੋਂ ਚੁਗਦੇ ਨੇ ਇਹ ਦਾਣੇ ਕਿੱਥੋਂ ਆਉਂਦੇ ਨੇ ਹੌਲੀ-ਹੌਲੀ ਘਾਹਦੂ ਕਣਕ ਬਣਾ ਲਈ ਅ ਕੰਦ ਬੂਲ ਖਾਂਦੇ ਖਾਂਦੇ ਜੜ ਮੂਲ ਖਾਂਦੇ ਖਾਂਦੇ ਫਲਾਂ ਦਾ ਕੱਪੜ ਗਏ ਅਪੜ ਗਏ ਸਮਝ ਗਏ ਬਾਅਦ ਚ ਪੈਲੀਆਂ ਵਾਉਣ ਦਾ ਢੰਗ ਤਰੀਕਾ ਸਿੱਖ ਲਿਆ ਪੱਥਰ ਦੇ ਹਾਲ ਬਣਾ ਲਏ ਹੌਲੀ ਹੌਲੀ ਉਹਦੇ ਵਿੱਚ ਵੇਖਿਆ ਵੀ ਦਾਣੇ ਜਦੋਂ ਵਿੱਚ ਛੁੱਟੀਆਂ ਤੇ ਉੱਗ ਪੈਂਦੇ ਨੇ ਫਿਰ ਅਸੀਂ ਕਿਆਰੇ ਵੰਡ ਕਰ ਲਈ ਹੌਲੀ ਹੌਲੀ ਅਸੀਂ ਗਰਜ਼ਾਂ ਦੇ ਇੰਨੇ ਗੁਲਾਮ ਹੋ ਗਏ ਫਰਜ਼ਾਂ ਨੂੰ ਭੁੱਲ ਗਏ ਅਸੀਂ ਬੈਲੈਂਸ ਗਵਾ ਲਿਆ ਆਪਣਾ ਹੈਨਾ ਫਿਰ ਬੰਦੇ ਵੱਧ ਗਏ ਧਰਤੀ ਘਟ ਗਈ ਤੇ ਸਾਨੂੰ ਲੱਗਿਆ ਵੀ ਹੁਣ ਤਾਂ ਇਹ ਦਾਣੇ ਹੋਰ ਵਧਾਉਣੇ ਪੈਣਗੇ ਵਿਗਿਆਨ ਦਾ ਸਾਰਾ ਲੈ ਲਿਆ ਫਿਰ ਵਿਗਿਆਨ ਦਾ ਸਾਰਾ ਲੈਣ ਤੋਂ ਬਾਅਦ ਲੱਗਿਆ ਵੀ ਜਿਹੜੀਆਂ ਜ਼ਹਿਰਾਂ ਅਸੀਂ ਧਰਤੀ 'ਚ ਵਾਉਂਦੇ ਜ਼ਹਿਰੀਲੀਆਂ ਨੇ ਇਦਨਸਲਾਂ ਖਾ ਜਾਣ ਕੀ ਆ ਕਿਤੇ ਫਸਲਾਂ ਬਚਾਉਂਦੇ ਬਿਨਸਲਾਂ ਦਾ ਖਾ ਚੀਏ ਹਾਂ ਤੇ ਇਹ ਇਹ ਜਿਹੜਾ ਸਾਰਾ ਪ੍ਰੋਸੈਸ ਹੈ ਨਾ ਇਹ ਉਸ ਪਹਿਲੇ ਬੰਦੇ ਨੇ ਸ਼ੁਰੂ ਕੀਤਾ ਜਿਹਨੇ ਪਹਿਲੇ ਦਾਣੇ ਲੱਭੇ ਸੀ ਦਾਣੇ ਲੱਭੇ ਭਾਵੇਂ ਤੁਸੀਂ ਬਾਬਾ ਆਦਮ ਕਹਿ ਲਓ ਕੁਛ ਕਹਿ ਲਓ ਹਾਂਜੀ ਤੇ ਪਹਿਲੀ ਮਾਈ ਹਵਾ ਕਹਿ ਲਓ ਭਾਵੇਂ ਈਵ ਕਹਿ ਲਓ ਹਾਂਜੀ ਉਸਲ ਦੇ ਵਿੱਚ ਉਹ ਵੀ ਰੂਹਾਂ ਦੇ ਮੇਲੇ ਅੱਜ ਦੇ ਲਗਾਉਂਦੇ ਜੰਗਲਾਂ ਚ ਗਏ ਹੋਣਗੇ ਹਾਂ ਠੀਕ ਨਹੀਂ ਬਾਕੀ ਇਹ ਕਿ ਵਿਸ਼ਵਾਸ ਜਿਹੜਾ ਬੰਦੇ ਦਾ ਬੰਦੇ ਤੇ ਆ ਉਹ ਨਹੀਂ ਟੁੱਟਣਾ ਚਾਹੀਦਾ ਇਸ ਵਕਤ ਉਹ ਕਮਜ਼ੋਰ ਪਹਿ ਰਿਹਾ ਹੈ ਅੱਛਾ ਮੈਨੂੰ ਲੱਗਦਾ ਹੈ ਕਿ ਅੰਜਮ ਉਹ ਕਮਜ਼ੋਰ ਇਸ ਵਾਸਤੇ ਪਹਿ ਰਿਹਾ ਹੈ ਕਿ ਬੰਦੇ ਨੂੰ ਆਪਣੇ ਆਪ ਦੀ ਯਕੀਨ ਨਹੀਂ ਰਿਹਾ ਮੈਂ ਮਤਲਬ ਇਸ ਗੱਲ ਦਾ ਵਿਸ਼ਵਾਸੀ ਹਾਂ ਕਿ ਬੰਦਾ ਜਿਵੇਂ ਉਸਤਾਦ ਨਾਮਨ ਸਾਹਿਬ ਨੇ ਕਿਹਾ ਨਾ ਕਿ ਬੰਦਾ ਚਾਹੇ ਤੇ ਕੀ ਨਹੀਂ ਕਰ ਸਕਦਾ ਭਾਵੇਂ ਵਕਤ ਹੈ ਤੰਗ ਤੇ ਤੰਗ ਆਉਂਦਾ ਰਾਜਾ ਤਖਤ ਹਜ਼ਾਰ ਰੁਤਰੀਦਾ ਸੀ ਪਹਿਲਾਂ ਇਹ ਸਿਆਦਾ ਚੰਗਾ ਆਉਂਦਾ ਵਾ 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 ਉਸਤਾਦ ਦਾਮਨ ਦਾ ਸੀ ਅਸਤਾਦ ਆਉਣ ਸਭ ਕਹਿੰਦੇ ਨੇ ਤੇ ਇਹ ਜਿਹੜੀ ਸਾਰੀ ਖੇਡ ਹੈ ਨਾ ਇਹ ਬੰਦੇ ਦੀ ਆਤਮ ਪਛਾਣ ਦੀ ਹੈ ਹਾਂਜੀ ਬੰਦਾ ਜੇ ਪਛਾਣ ਲਵੇ ਨਾ ਆਪਣੇ ਆਪ ਨੂੰ ਕਿ ਮੈਂ ਕੀ ਕਰ ਸਕਦਾ ਜਾਂ ਮੈਨੂੰ ਕੀ ਕਰਨਾ ਬਣਦਾ ਹੈ ਇਸ ਵਕਤ ਫੈਸਲੇ ਦੀ ਘੜੀ ਨੂੰ ਪਛਾਣ ਲਵੇ ਤੇ ਮੇਰਾ ਨਹੀਂ خیال ਵੀ ਕੋਈ ਮਸਲਾ ਐਸਾ ਰਹਿ ਜਾਵੇ ਜਿਹੜਾ ਹੱਲ ਨਾ ਹੋ ਸਕਦਾ ਹੋਵੇ ਵਾ ਵਾ ਇਦਾਂ ਜਦੋਂ ਗੁਰਬਾਣੀ ਵੀ ਤੇਹੀ ਕਹਿੰਦੀ ਆ ਸਾਡੇ ਕਿ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਹਾਂਜੀ ਜਿਹਨੂੰ ਪਛਵੀ ਫਲਸਫਾ ਕਹਿੰਦਾ ਕਿ ਨੋ ਦਾਈ ਸੈਲਫ ਜਿਹਨੂੰ ਪ੍ਰੋਫੈਸਰ ਪੂਰਨ ਸਿੰਘ ਕਹਿੰਦਾ ਕਿ ਸੋਣਿਆ ਮੁੱਲ ਪਾ ਤੂੰ ਆਪਣਾ ਨਿੰਮੋ ਝੂਣ ਤੇਰੀ ਬਲਾ ਹੋਵੇ ਮਾਇੂਸ ਤੇਰੀ ਜੁੱਤੀ ਆਹਾ ਤੇ ਅਲਾਮ ਇਕਵਾਲ ਸਾਹਿਬ ਵੀ ਤੇਹੀ ਕਹਿੰਦੇ ਨੇ ਨਾ ਖੁਦੀ ਕੋ ਕਰ ਬੁਲੰਦ ਇਤਨਾ ਹਾਂਜੀ ਕਿਹ ਅਤਦਵੀਰ ਸੇ ਪਹਿਲੇ ਖੁਦਾ ਦੇ ਬੰਦੇ ਸੇ ਖੁਦ ਖੁਸ਼ ਹੈ ਬਤਾ ਤੇਰੀ ਰਜ਼ਾ ਕਿਆ ਹੈ ਵਾ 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 ਇਦਾਂ ਹੀ ਸੋ ਇਹ ਇਹ ਜਿਹੜੇ ਫਲਸਫੇ ਨੇ ਇਹ ਕੋਲੇ ਮਲੇ ਰੋਲਕੁੱਲ ਮਲਾ ਕੇ ਘੁੰਮਦੇ ਘਮਾਉਂਦੇ ਫਿਰਦੇ ਫਰਾਉਂਦੇ ਸਾਰੇ ਜਿਹੜੇ ਨੇ ਨਾ ਉਹ ਬੰਦੇ ਨੂੰ ਹੀ ਤਕੜਾ ਕਰਨ ਵਾਸਤੇ ਸੀਗੇ ਜਿਹੜੇ ਅਸੀਂ ਵਿਸਾਰੀ ਜਾ ਰਹੇ ਹਾਂ ਇਸੇ ਕਰਕੇ ਕਮਜ਼ੋਰ ਪੈ ਰਹੇ ਹੂੰ ਖੁਦ ਹੀ ਥਾਂ ਤੇ ਖੁਦਗਰਜ਼ੀ ਦਾ ਆਲਮ ਫਸਰ ਗਿਆ ਤੇ ਫਿਰ ਤਾਂ ਉਹੋ ਕੁਝ ਹੀ ਹੋਣਾ ਜਿਹੜਾ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹ ਰੁਕ ਪਠੋਰੇ ਨੂੰ ਉਹ ਰੋਗ ਤੇ ਉਹ ਤਾਂ ਹੀ ਹੋਣਾ ਹੈ ਰੋਗ ਤਾਂ ਹੀ ਲੱਗਣੇ ਨੇ ਵਾਇਰਸ ਤਾਂ ਹੀ ਅੱਗੇ ਅਗਲੀ ਜਨਰੇਸ਼ਨ ਤੱਕ ਤੁਰਨਾ ਜੇ ਅਸੀਂ ਆਪਣੀ ਹੈਰਿਟੇਜ ਨੂੰ ਗਵਾ ਲਵਾਂਗੇ ਵਿਰਾਸਤ ਦੇ ਨਾਲ ਤੰਦ ਤੋੜ ਲਵਾਂਗੇ ਇਸ ਕਰਕੇ ਤੁ ਵੀ ਸੁਣਾ ਗੱਲ ਯਾਰ ਕੋਈ ਮੈਂ ਗੱਲ ਸੁਣਾਣਾ ਮੈਂ ਤੁਹਾਨੂੰ ਇਹ ਪੁੱਛਦਾ ਸੀ ਹਾਂ ਤੁਸੀਂ ਕੈਮਰੇ ਅੱਗੇ ਆਪਣੇ ਇਹਦਾ ਗੱਲਬਾਤ ਕਰਦੇ ਹੁਣੇ ਰਿਕਾਰਡ ਕਰਦੇ ਸਨ ਚਲਾਣੇ ਹੁੰਦੇ ਆਪ ਹਾਂਜੀ ਆਪ ਤੇ ਪੁਰਾ ਮੈਂ ਬਹੁਤ ਨਲਾਇਕ ਆਦਮੀ ਆ ਮੈਂ ਇਸ ਮਸ਼ੀਨ ਨੂੰ ਸਿਰਫ ਐਵੇਂ ਛੋਟੀ ਮੋਟੀ ਕੇਤੇ ਖੇਡ ਖੇਡਣ ਲਈ ਜਾਂ ਕੋਈ ਲਿਖ ਅੱਖਰ ਲਿਖਣ ਲਈ ਵਰਤਪੁਰਤ ਨਹੀਂ